ਸਤਿ ਸ਼੍ਰੀ ਅਕਾਲ ਜੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਸੂਰਜ ਚੜ੍ਹਨ ਨਾਲ ਰੋਜ਼ ਹੀ ਰੋਜ਼ਮੱਰਾ ਜ਼ਿੰਦਗੀ ਦੀ ਭੱਜ ਦੌੜ ਸ਼ੁਰੂ ਹੋ ਜਾਂਦੀ। ਮੈਂ ਵੀ ਪਰਮਾਤਮਾ ਦਾ ਨਾਮ ਲੈਣ ਮਗਰੋਂ ਆਪਣੇ ਕੰਮਕਾਰ ਲੱਗ ਜਾਂਦਾ। ਜਦ ਮੈਂ ਡੈਰੀ ਦੁੱਧ ਪਾਉਣ ਜਾਂਦਾ ਤਾਂ ਮੈਨੂੰ ਰਾਸਤੇ ਵਿੱਚ ਬਾਬਾ ਬਿਸ਼ਨਾ ਮਿਲਦਾ। ਉਸ ਦੇ ਚਿਹਰੇ ਉੱਪਰ ਅੰਤ ਦੀ ਉਦਾਸੀ ਛਾਈ ਹੁੰਦੀ। ਬਾਬਾ ਸਵਖਤੇ ਹੀ ਖੇਤਾਂ ਵਿੱਚ ਜਾ ਕੇ ਕੰਮ ਕਰਦਾ। ਇੱਕ ਦਿਨ ਅਸੀਂ ਡੈਰੀ ਉੱਪਰ ਖੜ੍ਹੇ ਗੱਲਾਂ ਕਰ ਰਹੇ ਸੀ ਕਿ ਪਿੱਛੋਂ ਆਉਂਦੇ ਤੇਜ਼ ਵਹੀਕਲ ਨੇ ਬਾਬੇ ਨੂੰ ਟੱਕਰ ਮਾਰ ਦਿੱਤੀ। ਵਹੀਕਲ ਵਾਲਾ ਡਰਦਾ ਭੱਜ ਗਿਆ। ਸਭ ਨੇ ਜਾ ਕੇ ਬਾਬੇ ਨੂੰ ਚੁੱਕਿਆ ਅਤੇ ਹਸਪਤਾਲ ਲੈ ਗਏ। ਬਾਬੇ ਦੇ ਜ਼ਿਆਦਾ ਸੱਟ ਲੱਗੀ ਸੀ। ਡਾਕਟਰਾਂ ਦੇ ਕਹੇ ਅਨੁਸਾਰ ਮੈਂ ਅਤੇ ਹੋਰ ਦੋਸਤਾਂ ਨੇ ਬਾਬੇ ਦੀ ਦਵਾ ਦਾਰੂ ਕੀਤੀ ਅਤੇ ਟੈਸਟ ਸਕੈਨ ਵਗੈਰਾ ਕਰਵਾਈ। ਬਾਬੇ ਦੇ ਮੁੰਡੇ ਨੂੰ ਫੋਨ ਲਗਾ ਦਿੱਤਾ ਸੀ, ਪਰ ਉਹ ਬਹੁਤ ਸਮਾਂ ਬੀਤ ਜਾਣ ਤੱਕ ਵੀ ਹਸਪਤਾਲ ਨਹੀਂ ਪਹੁੰਚਿਆ ਸੀ। ਰਿਪੋਰਟਾਂ ਤੋਂ ਪਤਾ ਲੱਗਿਆ ਕਿ ਬਾਬੇ ਦੀਆਂ ਪਸਲੀਆਂ ਟੁੱਟੀਆਂ ਅਤੇ ਲੱਤ ਦੀ ਹੱਡੀ ਕਰੈਕ ਹੋ ਗਈ। ਡਾਕਟਰ ਨੇ ਇਲਾਜ ਸ਼ੁਰੂ ਕੀਤਾ। ਕੁਝ ਸਮੇਂ ਬਾਅਦ ਮੈਂ ਬਾਬੇ ਨੂੰ ਪੁੱਛਿਆ ਕਿ ਹੁਣ ਠੀਕ ਹੋ? ਬਾਬੇ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਇੰਨੇ ਨੂੰ ਬਾਬੇ ਦਾ ਮੁੰਡਾ ਆ ਗਿਆ। ਸਮਾਂ ਕਾਫੀ ਹੋ ਗਿਆ ਸੀ। ਘਰ ਤੋਂ ਵਾਰ-ਵਾਰ ਫੋਨ ਆਉਣ ਕਰਕੇ ਮੈਂ ਘਰ ਵਾਪਸੀ ਲਈ ਚੱਲ ਪਿਆ। ਉਸ ਤੋਂ ਬਾਅਦ ਮੈਨੂੰ ਕਦੇ ਸਮਾਂ ਨਹੀਂ ਮਿਲਿਆ ਕਿ ਮੈਂ ਬਾਬੇ ਦਾ ਹਾਲ-ਚਾਲ ਪੁੱਛ ਲਵਾਂ। ਮੈਂ ਆਪਣੇ ਰੋਜ਼ ਦੇ ਕੰਮਾਂ ਵਿੱਚ ਵਿਅਸਤ ਹੋ ਗਿਆ। ਐਕਸੀਡੈਂਟ ਦੇ ਕਈ ਮਹੀਨੇ ਗੁਜ਼ਰ ਜਾਣ ਮਗਰੋਂ ਵੀ ਬਾਬਾ ਕਦੇ ਖੇਤ ਵੱਲ ਜਾਂਦਾ ਨਹੀਂ ਦੇਖਿਆ। ਸਾਲ ਕੁ ਬਾਅਦ ਪਿੰਡ ਵਿੱਚ ਉੜਦੀ-ਉੜਦੀ ਖ਼ਬਰ ਮਿਲੀ ਕਿ ਬੈਂਕ ਵਾਲਿਆਂ ਨੇ ਬਿਸ਼ਨੇ ਬਾਬੇ ਦੀ ਜ਼ਮੀਨ ਦੀ ਕੁਰਕੀ ਕਰਤੀ। ਲੋਕ ਮੂੰਹ ਜੋੜ-ਜੋੜ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸੀ। ਇਹ ਗੱਲਾਂ ਸੁਣ ਮੇਰੇ ਮਨ ਨੂੰ ਬੜਾ ਧੱਕਾ ਲੱਗਾ। ਉਸ ਸਮੇਂ ਮੇਰਾ ਕਿਸਾਨ ਯੂਨੀਅਨ ਨਾਲ ਮੇਲ ਹੋਏ ਨੂੰ ਕੁਝ ਸਮਾਂ ਹੋਇਆ ਸੀ। ਮੈਂ ਉਹਨਾਂ ਨਾਲ ਗੱਲ ਕਰਕੇ ਬਾਬੇ ਦੀ ਮਦਦ ਕਰਨ ਬਾਰੇ ਸੋਚਿਆ, ਪਰ ਉਸ ਤੋਂ ਪਹਿਲਾਂ ਮੈਨੂੰ ਬਾਬੇ ਤੋਂ ਸਾਰਾ ਕੁਝ ਤਰਤੀਬ ਵਿੱਚ ਪਤਾ ਕਰਨਾ ਪੈਣਾ ਸੀ। ਮੈਂ ਸਮਾਂ ਕੱਢ ਕੇ ਬਾਬੇ ਕੋਲ ਗਿਆ। ਕੁਝ ਗੱਲਾਂ ਕਰਨ ਮਗਰੋਂ ਮੈਂ ਬਾਬੇ ਨੂੰ ਪੁੱਛਿਆ ਕਿ ਬਾਬਾ, ਇਹ ਬੈਂਕ ਵੱਲੋਂ ਹੋ ਰਹੀ ਕੁਰਕੀ ਦਾ ਕਾਰਨ ਦੱਸੋ, ਹੋ ਸਕਦਾ ਮੈਂ ਕੋਈ ਮਦਦ ਕਰ ਸਕਾਂ। ਬਾਬੇ ਨੇ ਬੋਲਣਾ ਸ਼ੁਰੂ ਕੀਤਾ, ਪੁੱਤ, ਗੱਲ 20 ਕੁ ਵਰ੍ਹੇ ਪਹਿਲਾਂ ਦੀ ਹੈ। 3 ਏਕੜ ਜ਼ਮੀਨ ਸੀ। ਮੈਂ ਦੋ ਭੈਣਾਂ ਦੇ ਵਿਆਹ ਕਰਕੇ ਜ਼ਿੰਮੇਵਾਰੀ ਤੋਂ ਸੁਰਖਰੂ ਹੋਇਆ ਹੀ ਸੀ। ਕੁਝ ਮਹੀਨਿਆਂ ਬਾਅਦ ਇੱਕ ਭੈਣ ਵਿਧਵਾ ਹੋ ਕੇ ਘਰ ਆ ਬੈਠੀ। ਫਿਰ ਉਸ ਦਾ ਵਿਆਹ ਕੀਤਾ। ਜ਼ਮੀਨ ਥੋੜ੍ਹੀ ਸੀ, ਉਸ ਤੋਂ ਜੋ ਬਚਦਾ ਉਹ ਬਿਮਾਰੀ ਸ਼ਮਾਰੀ ਤੇ ਲੱਗ ਜਾਂਦਾ। ਫੇਰ ਬੱਚਿਆਂ ਦੀ ਪੜ੍ਹਾਈ ਲਿਖਾਈ ਅਤੇ ਘਰ ਦੇ ਹੋਰ ਕੰਮਾਂ ਦੇ ਖਰਚੇ ਵੀ ਹੁੰਦੇ। ਖਾਦ ਸਪਰੇਅ ਦੇ ਰੇਟ ਵਧ ਗਏ, ਪਰ ਆਮਦਨ ਓਨੀ ਹੀ ਅਤੇ ਖਰਚ ਵਧ ਗਏ। ਮੈਂ ਤਾਂ ਕਦੇ ਦਿਹਾੜੀਆਂ ਵੀ ਨਹੀਂ ਪਾਈਆਂ ਸੀ।
ਸਵੇਰ ਤੋਂ ਸ਼ਾਮ ਤੱਕ ਆਪ ਹੀ ਕੰਮ ਕਰਦਾ ਸੀ। ਮੈਂ ਔਖਾ ਸੌਖਾ ਕਬੀਲਦਾਰੀ ਨਜਿੱਠੀ ਜਾਂਦਾ ਸੀ, ਪਰ ਕਦੇ ਕਰਜ਼ ਨਹੀਂ ਲਿਆ। ਫੇਰ ਮੁੰਡਾ ਜਵਾਨ ਹੋ ਗਿਆ। ਮੈਂ ਕੰਮ ਕਰਨ ਲਈ ਕਹਿੰਦਾ ਤਾਂ ਮੁੰਡਾ ਕੰਮ ਨੂੰ ਹੱਥ ਨਾ ਲਾਉਂਦਾ। ਮੁੰਡੇ ਨੇ ਬਾਹਰ ਜਾਣ ਦੀ ਰੱਟ ਲਾ ਲਈ। ਮੈਂ ਬਥੇਰਾ ਸਮਝਾਇਆ ਕਿ ਪੁੱਤ, ਇੰਨੀ ਜ਼ਮੀਨ ਤੇ ਹੀ ਮਿਹਨਤ ਕਰ ਲੈ, ਆਈ ਚਲਾਈ ਚੱਲਦੀ ਰਹਿੰਦੀ। ਅੰਤ ਮੁੰਡਾ ਕਹਿੰਦਾ, ਜਾਂ ਤਾਂ ਮੈਂ ਕੁਝ ਖਾ ਕੇ ਮਰ ਜਾਣਾ ਜਾਂ ਮੈਨੂੰ ਬਾਹਰ ਭੇਜੋ। ਮੁੰਡੇ ਦੀ ਖਾਤਰ ਬੈਂਕ ਤੋਂ ਕਰਜ਼ਾ ਲੈ ਲਿਆ। ਕਿਸੇ ਏਜੰਟ ਕੋਲ ਬਾਹਰ ਜਾਣ ਦੇ ਫਾਰਮ ਲਾ ਦਿੱਤੇ। ਉਸ ਏਜੰਟ ਨੇ 10 ਲੱਖ ਲਿਆ। ਫੇਰ ਜਦ ਵੀ ਏਜੰਟ ਕੋਲ ਜਾਣਾ ਤਾਂ ਉਸਨੇ ਬਹਾਨਾ ਲਾ ਦੇਣਾ। ਏਜੰਟ ਨੇ ਨਾ ਮੁੰਡਾ ਬਾਹਰ ਭੇਜਿਆ, ਨਾ ਪੈਸੇ ਮੋੜੇ। ਉਸ ਠੱਗੀ ਨੇ ਮੇਰੇ ਵਾਲ-ਵਾਲ ਕਰਜ਼ੇ ਨਾਲ ਪੁੰਨ ਦਿੱਤੇ। ਮੇਰਾ ਸਰੀਰ ਬਿਰਧ ਹੋ ਗਿਆ ਏ ਤੇ ਮੇਰੇ ਤੋਂ ਜ਼ਿਆਦਾ ਕੰਮ ਨਾ ਹੁੰਦਾ। ਮੁੰਡਾ ਨਿੱਤ ਨਵੀਆਂ ਫਰਮਾਇਸ਼ਾਂ ਕਰਦਾ। ਜੇ ਨਾ ਪੂਰੀਆਂ ਕਰਦਾ ਤਾਂ ਮਰਦਾ, ਜੇ ਪੂਰੀਆਂ ਕਰਦਾ ਤਾਂ ਵੀ ਮਰਦਾ। ਬੁਰੀ ਸੰਗਤ ਵਿੱਚ ਪੈ ਕੇ ਮੁੰਡਾ ਨਸ਼ਾ ਕਰਨ ਲੱਗ ਗਿਆ ਤੇ ਘਰ ਦੀਆਂ ਚੀਜ਼ਾਂ ਵੇਚਣ ਲੱਗ ਗਿਆ। ਇੱਕ ਦਿਨ ਮੈਂ ਖੇਤ ਸੀ ਤੇ ਮੁੰਡੇ ਨੇ ਨਸ਼ੇ ਦੀ ਲੋਰ ਵਿੱਚ ਆਪਦੀ ਬੇਬੇ ਨੂੰ ਕੁੱਟਿਆ। ਉਸ ਦੀ ਬਾਂਹ ਤੋੜ ਦਿੱਤੀ। ਉਸ ਦੀ ਬਾਂਹ ਵੀ ਠੀਕ ਨਹੀਂ ਹੋਈ ਤੇ ਖਰਚ ਵੀ ਬਹੁਤ ਹੋ ਗਿਆ। 2-3 ਏਕੜ ਜ਼ਮੀਨ ਵਾਲੇ ਕਿਸਾਨ ਦੀ ਵੀ ਕੀ ਜ਼ਿੰਦਗੀ ਹੈ? ਪਹਿਲਾਂ ਸਰਕਾਰ ਉਸਦਾ ਕੁਝ ਨਹੀਂ ਸੋਚਦੀ ਤੇ ਫੇਰ ਰੱਬ ਵੀ ਵੈਰੀ ਬਣ ਜਾਂਦਾ। ਮੈਂ ਵੀ ਬਾਬੇ ਬਿਸ਼ਨੇ ਨਾਲ ਸਹਿਮਤੀ ਜਤਾਈ। ਬਾਬਾ ਰੁਕ ਕੇ ਫੇਰ ਬੋਲਣਾ ਸ਼ੁਰੂ ਕਰ ਦਿੱਤਾ। 2 ਸਾਲ ਪਹਿਲਾਂ ਸੋਕਾ ਪੈ ਗਿਆ ਤਾਂ ਫਸਲ ਚੱਜ ਦੀ ਨਹੀਂ ਹੋਈ। ਚਲੋ ਅਗਲੀ ਵਾਰ ਵਧੀਆ ਫਸਲ ਦੀ ਉਮੀਦ ਕੀਤੀ। ਉਸ ਸਾਲ ਕਦੇ ਮੋਟਰ ਸੜ ਗਈ ਤੇ ਕਦੇ ਸਟਾਰਟਰ, ਕਦੇ ਸਪਰੇਅ ਮਾੜੀ ਤੇ ਕਦੇ ਬੀਜ ਮਾੜਾ। ਐਵੇਂ ਦੇ ਮਾਹੌਲ ਵਿੱਚ ਤਾਂ ਕਈ ਵਾਰੀ ਭੁੱਖੇ ਸੌਣ ਦੀ ਨੌਬਤ ਆ ਜਾਂਦੀ ਸੀ। ਗਰੀਬ ਕਿਸਾਨ ਨੂੰ ਤਾਂ ਹੱਥ ਅੱਡ ਕੇ ਮੰਗਦੇ ਵੀ ਸ਼ਰਮ ਆਉਂਦੀ। ਬੈਂਕ ਵਾਲੇ ਆਉਂਦੇ ਤੇ ਕਰਜ਼ਾ ਉਤਾਰਨ ਲਈ ਕਹਿੰਦੇ, ਪਰ ਮੈਂ ਮਿੰਨਤਾਂ ਤਰਲੇ ਕਰਕੇ ਸਮਾਂ ਮੰਗ ਲੈਂਦਾ ਰਿਹਾ। ਮੈਂ ਕਿਹਾ, ਕੋਈ ਨਾ ਬਾਬਾ ਜੀ, ਹਿੰਮਤ ਰੱਖੋ, ਤੁਹਾਡਾ ਇਹ ਪੁੱਤ ਆ ਗਿਆ ਜੋ ਮਦਦ ਕਰ ਸਕਦਾ ਹੋਇਆ। ਬਾਬਾ ਦੱਸਦਾ ਕਿ ਪੁੱਤ, ਦੁੱਖ ਇੱਥੇ ਹੀ ਖਤਮ ਨਹੀਂ ਹੋਏ। ਪਿਛਲੇ ਸਾਲ ਆਏ ਹੜ੍ਹਾਂ ਨੇ ਫੇਰ ਸਾਨੂੰ ਕੱਖੋਂ ਹੌਲੇ ਕਰ ਦਿੱਤਾ। ਸਰਕਾਰਾਂ ਨੇ ਕਦੇ ਸਾਰ ਨਹੀਂ ਲਈ। ਰਾਸ਼ਨ ਤਾਂ ਦਾਨੀ ਵੀਰਾਂ ਤੋਂ ਮਿਲ ਗਿਆ, ਜਿਸ ਆਸਰੇ ਔਖੇ ਦਿਨ ਕੱਟੇ ਗਏ। ਸਰਕਾਰ ਨੇ ਜੋ ਥੋੜ੍ਹਾ ਮੁਆਵਜ਼ਾ ਦੇਣਾ ਸੀ, ਉਸ ਦੇ ਲਈ ਵੀ ਕਚਹਿਰੀਆਂ 'ਚ ਜਾ ਜਾ ਕੇ ਥੱਕ ਗਿਆ। ਮੈਨੂੰ ਮੁਆਵਜ਼ੇ ਦਾ ਵਾਜਬ ਮੁੱਲ ਵੀ ਨਹੀਂ ਮਿਲਿਆ। ਫੇਰ ਮੇਰਾ ਐਕਸੀਡੈਂਟ ਹੋ ਗਿਆ ਤੇ ਮੈਂ ਕੰਮ ਕਰਨ ਜੋਗਾ ਨਹੀਂ ਰਿਹਾ। ਮੇਰਾ ਸਰੀਰ ਮੇਰਾ ਸਾਥ ਨਹੀਂ ਦਿੰਦਾ ਸੀ। ਬਸ ਐਵੇਂ ਦੇ ਮੁਸ਼ਕਲ ਹਾਲਾਤਾਂ ਵਿੱਚ ਕਰਜ਼ਾ ਮੋੜਿਆ ਨਹੀਂ ਗਿਆ।
ਇਹ 10 ਲੱਖ ਦਾ ਕਰਜ਼ਾ ਵਿਆਜ ਲੱਗ ਲੱਗ ਕੇ ਦੁੱਗਣਾ ਹੋ ਗਿਆ, ਜਿਸ ਕਰਕੇ ਬੈਂਕ ਵਾਲਿਆਂ ਮੇਰੀ ਪੁੱਤਾਂ ਵਰਗੀ ਜ਼ਮੀਨ ਦੀ ਕੁਰਕੀ ਕਰਨ ਦਾ ਫੈਸਲਾ ਲਿਆ। ਬਾਬੇ ਦੀਆਂ ਅੱਖਾਂ 'ਚੋਂ ਤਰਲ-ਤਰਲ ਹੰਝੂ ਵਹਿ ਰਹੇ ਸੀ। ਮੈਂ ਬਾਬੇ ਨੂੰ ਹੌਸਲਾ ਦੇ ਕੇ ਆ ਗਿਆ। ਵਾਪਸ ਆਉਂਦੇ ਮੈਂ ਸੋਚ ਰਿਹਾ ਸੀ ਕਿ ਸੱਚਮੁੱਚ ਹੀ ਪੰਜਾਬ ਦੀ ਛੋਟੀ ਕਿਸਾਨੀ ਹੌਲੀ-ਹੌਲੀ ਖਤਮ ਹੋ ਰਹੀ। ਸਰਕਾਰਾਂ ਦੇ ਸਾਥ ਨਾ ਦੇਣ, ਨਸ਼ਾ, ਬੇਰੁਜ਼ਗਾਰੀ, ਕੁਦਰਤੀ ਆਫਤਾਂ ਨੇ ਨੌਜਵਾਨਾਂ ਨੂੰ ਬਾਹਰ ਜਾ ਕੇ ਕੰਮ ਕਰਨ ਲਈ ਮਜਬੂਰ ਕਰ ਦਿੱਤਾ। ਇਸ ਸਭ ਤੋਂ ਮੈਨੂੰ ਪੰਜਾਬ ਦੀ ਕਿਸਾਨੀ ਦਾ ਡੁੱਬਦਾ ਸੂਰਜ ਸਾਫ਼ ਦਿਖਾਈ ਦੇ ਰਿਹਾ ਸੀ, ਜੋ ਚੀਕ-ਚੀਕ ਕੇ ਕਹਿ ਰਿਹਾ ਸੀ ਕਿ ਮੈਂ ਖਤਮ ਨਹੀਂ ਹੋਣਾ ਚਾਹੁੰਦਾ।